ਜੀ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ ਵੀ ਦੁਕਾਨ ਢਾਤੀ ਆ, ਠੀਕ ਹੈ। ਆ ਦੇਖੋ, ਫਰਸ਼ ਵੀ ਕੱਢਤੇ, ਆਹ ਇੱਟਾਂ ਵੀ ਕੱਢਤੀਆਂ, ਉੱਥੇ ਲਾਤੀਆਂ। ਇੱਕ ਹੋਰ ਚੀਜ਼ ਸੀਗੀ ਜਿਹੜੀ ਇਹਦੇ ਉੱਪਰ ਨਾ ਤਾਂਹ ਵਾਲੇ ਪਾਸੇ ਨਾ ਇੱਕ ਵਲਗਣ ਕੀਤਾ ਹੋਇਆ ਸੀ ਬੈਨਰ ਲਾਉਣ ਨੂੰ, ਉਹ ਢਾਤਾ, ਠੀਕ ਹੈ। ਤੇ ਮੈਨੂੰ ਲੱਗਦਾ ਛੱਤ ਦੇ ਉੱਤੋਂ ਵੀ ਮਿੱਟੀ ਚੱਕਦੀ, ਬੰਦੇ ਲੱਗੇ ਹੋਏ ਸੀ, ਆਪਾਂ ਤਾਂ ਚੱਕੀ ਨਹੀਂ ਕਿਉਂਕਿ ਹੁਣ ਤਾਂ ਹੋਣਾ ਨਹੀਂ ਹੈ ਮੇਰੇ ਤੋਂ ਕੰਮ। ਆਵੇ ਐਂ ਦੀ ਮਿੱਟੀ ਕੱਢਤੀ ਆ ਸਾਰੀ, ਆ ਮੋਰਾ ਦੀ ਨਾ ਛੱਤ ਉਤਲੀ, ਅੱਜ ਛੱਤ ਵੀ ਚੱਕ ਦੇਣੀ ਹੈ। ਜੇ ਮੈਂ ਘਰੇ ਰਿਹਾ, ਠੀਕ ਆ, ਤਾਂ ਮੈਂ ਉਹਨਾਂ ਨਾਲ ਕੰਮ ਕਰਾ ਦੂੰਗਾ। ਜੇ ਮੈਂ ਘਰੇ ਨਾ ਰਿਹਾ ਤਾਂ ਵੈਸੇ ਮੈਂ ਅੱਜ ਬਾਹਰ ਜਾਣਾ ਸੀ, ਥੋੜ੍ਹਾ ਜਿਹਾ ਕੰਮ ਆ, ਕਰ ਨਿਬੇੜ ਦੋ ਕੰਮ ਆ। ਬਾਈ ਹੁਣੀ ਵੀ ਆ ਗਏ ਲੈ। ਓ ਯਾਰ ਐਂ ਹੁੰਦਾ, ਚੱਕ ਬਈ। ਚਲ ਆਹ ਕੰਮ ਵੀ ਸਹੀ ਕੀਤਾ, ਅੰਦਰੇ ਅੰਦਰ ਰੇਤਾ ਚੱਲ ਗਿਆ।
ਬੋਲਣਾ ਕੁਛ ਆਉਂਦਾ ਨਹੀਂ, ਐਵੇਂ ਫੋਨ ਖੋਲ ਕੇ ਬਹਿ ਜਾਂਦੇ ਆ। ਮੈਂ ਤਾਂ ਆਪ ਖੋਲ ਮੈਂ ਤਾਂ ਮੈਂ ਮੈਂ ਵੀ ਖੋਲ ਲੈਂਦਾ ਫਿਰ, ਕਰ ਜਾ ਲੈ।
ਇਹਦਾ ਟਾਈਮ ਟਾਈਮ ਦੀਆਂ ਗੱਲਾਂ ਉਸਤਾਦ, ਇਹਦਾ ਟਾਈਮ ਟਾਈਮ ਦੀਆਂ ਗੱਲਾਂ।
ਅਸੀਂ ਵੀ ਖੋਲ ਲੈਂਦੇ ਆ ਲੈ।
ਜਿਹੜਾ ਕਮਲ ਦਾ ਫੁੱਲ ਆ ਨਾ, ਉਹ ਚਿੱਕੜ 'ਚ ਹੀ ਉੱਗਦਾ ਹੁੰਦਾ।
ਉਹੀ ਆਪ ਦੀਆਂ ਹੀ ਗੱਲਾਂ ਮਾਰੀ।
ਪੁਰਾਣੀ ਦੁਕਾਨ ਹੈ। ਮੈਂ ਥੋੜਾ ਜਿਹਾ ਬਾਹਰ ਕੀ ਗਿਆ ਤੇ ਜਮਾਂ ਹੀ ਕੰਮ ਚੱਕਦਾ ਤੁਸੀਂ। ਵਧੀਆ ਗੱਲ ਆ, ਤੁਸੀਂ ਆਪ ਹੀ ਢਾਤਾ, ਨਹੀਂ ਮੈਨੂੰ ਨਾਲ ਲੱਗਣਾ ਪੈਣਾ ਸੀਗਾ।
ਢਾਉਣ ਦਿੰਦੇ ਨੀ ਯਾਰ। ਕਦੇ ਇਹ ਬਣਾਉਣ ਲੱਗ ਜਾਂਦਾ ਵੀਡੀਓ, ਕਦੇ ਉਹ ਬਣਾਉਣ ਲੱਗ ਜਾਂਦਾ। ਸਾਨੂੰ ਐ ਮੁੜ ਕੇ ਐ ਨਾ ਹੁੰਦਾ ਵੀ ਜਦ ਮੈਂ ਮੋਲ ਨਾ ਆਏ ਥੱਲੇ ਕਿਤੇ ਇਹਨਾਂ ਦਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਮੋਰੇ ਤੁਹਾਡਾ ਕੰਮ ਹੈਗਾ, ਉਹ ਇੱਟਾਂ ਪਈਆਂ ਇੱਧਰ ਲਾਓ।
ਕਿੱਧਰ ਲਾਉਣੀਆਂ?
ਉਹ ਚੱਕ ਕੇ ਇੱਧਰ ਲਾਉਣੀਆਂ।
ਕੋਈ ਨਾ, ਉਹ ਵੀ ਲਾ ਦਾਂਗੇ। ਨੀਆਂ ਨੂਆਂ ਕੱਢਦੇ ਆ ਪਹਿਲਾਂ, ਤੁਸੀਂ ਆਹ ਸਾਰਾ ਨਿਬੇੜੋ, ਫੇਰ ਵੇਹਣੇ ਆ ਉਹ ਇੱਟਾਂ ਦਾ ਕਿ ਨਹੀਂ। ਉਹਨਾਂ ਟਾਈਮ ਅਸੀਂ ਚਾਹ ਚੂਹ ਪੀਂਦੇ ਆ।
ਫਿਰ ਇੰਨਾ ਚੱਕ ਲੈ।
ਠੀਕ ਆ, ਉਹ ਵਾਲੀਆਂ ਤਾਂ ਪਈਆਂ ਰਹਿਣਗੀਆਂ, ਜਿਹੜੀਆਂ ਇੱਧਰਲੇ ਪਾਸੇ ਪਈਆਂ, ਪਰਲੀਆਂ ਚੱਕਣੀਆਂ।
ਔਰਲੀਆਂ ਪਰਲੀਆਂ ਚੱਕਣੀਆਂ ਬਸ।
ਠੀਕ ਆ ਬਈ।
ਦੰਦ ਆ ਗਿਆ।
ਦੋ ਕੰਧਾਂ ਕੱਢਣੀਆਂ ਪਾ।
ਉਹ ਤਾਂ ਬਣੀ ਪਈ ਆ। ਸ਼ੀਸ਼ਾ ਮੂਹਰੇ ਸ਼ੀਸ਼ਾ।
ਚਲ ਆ ਗਿਆ ਨਾ ਗਿਆ। ਕੰਮ ਤੋਂ ਡਰ ਲੱਗਦਾ, ਡਰ। ਆ ਵੀ ਚਕਾ ਪੱਥਰ
ਆਹ ਤਾਂ ਫੋਨ ਚੱਕ ਕੇ ਖੜ ਗਿਆ। ਵੀਡੀਓ ਬਣਾਈ ਲਾ। ਆਹ ਤਾਂ ਬਿੱਲ ਆਏ ਇਹ ਜਮਾਂ।
ਹੈ।
ਕੰਮ ਨਾ ਕਰੋ ਇਹਨੂੰ ਵੀ। ਵੀਡੀਓ ਬਣਾਈ ਆ ਕੱਲ।
ਤੇ ਹੋਰ ਲਓ ਜੀ, ਆਹ ਹਾਲ ਹੋ ਗਿਆ ਸਟੂਡੀਓ ਦਾ ਕੇਰਾ ਦਾ। ਆ ਵੀ ਚੱਕਣਾ ਜੀ ਬਾਊ ਜੀ।
ਚੱਕਦੇ ਆ।
ਕੂੜਾ ਕਿੱਥੇ ਲਿਆ ਕੂੜਾ?
ਚੱਕ ਯਾਰ, ਹਲਾ ਇਹਨੂੰ ਕਹੀ ਲੈ ਕੇ ਆਈ ਥੋੜਾ ਜਿਹਾ ਰੇਤਾ ਕੱਢ ਲਗੇ।
ਹਾਂ ਲੈ ਕਈ ਕੋਲੇ ਗਈ ਆ।
ਕਈਆਂ ਦੋ ਫੜਾ ਦਿੰਦੇ ਆ।
ਹਾਂ, ਨਾਲ ਨਾਲ ਇੱਟਾਂ ਵੀ ਹੋਣਗੀਆਂ ਨਹੀਂ ਲੱਗੀਆਂ ਪੈਪ ਜੀ ਦੇ। ਕੰਮ ਤੋਂ ਜਾਨ ਇੰਨੀ ਕਿੰਨੀ ਔਖੀ ਹੁੰਦੀ ਮੁੰਡਾ ਜਾਨ।
ਯਾਰੀ ਔਖੀ ਹੁੰਦੀ, ਕੰਮ ਔਖਾ ਹੀ ਆ।
ਵੇ ਮੁੰਡਾ ਮੁੜਕ ਮੁੜਕ ਕਰਦਾ ਕੰਮ ਕਰ।
ਹਾਂ, ਕੰਮ ਔਖਾ ਹੀ ਆ।
ਬਾਹਰ ਗਿਆ ਜੀ, ਉੱਥੇ ਟਿਕ ਜਾਂਦਾ।
ਉੱਥੋਂ ਮੁੜਿਆ ਮੁੜਿਆ ਕੰਮ ਤੋਂ ਵੇਖ ਲਾ।
ਕੰਮ ਮਾਰੋ ਤਾਂ ਉੱਥੋਂ ਮੁੜਿਆ ਵੀ ਕੰਮ ਕਰਨਾ ਪਏ।
ਮਹਾਂ ਤਾਂ ਕੱਲਿਆ ਸੀਗਾ ਇੱਥੋਂ।
ਉਹੀ ਗੱਲ ਆ।
ਮਹਾਂ ਕਹਿੰਦਾ ਓਏ ਵਿੱਕੀ,
ਮਾਂ ਦਾ ਕਿ ਭੇਜੇ ਲੋਨ ਲਾਣ ਚੱਕ ਕੇ।
ਮਹਾਂ ਮੁੱਕਿਆ ਸੀ। ਕਦੋਂ ਮੁੜਿਆ ਆਇਆ ਤੂੰ?
ਕੰਮ ਕਰਨਾ ਪੈਂਦਾ ਜੀ।
ਕੰਮ ਕਰਨਾ ਪੈਂਦਾ। ਕੰਮ ਕਰ ਉੱਥੇ ਲੱਗਿਆ ਸੀ ਉੱਥੇ
ਆਹੀ ਕੰਮ ਦੇ ਹੋਰ ਉੱਥੇ ਪਟਵਾਰੀ ਲੱਗਿਆ ਸੀਗਾ।
ਮੈਂ ਕਹਾਂ ਵੀ ਕਈ ਵਾਰ ਨੌਕਰੀ ਮਿਲ ਜਾਂਦੀ ਹੈ।
ਨੌਕਰਾਣਾ
ਚੱਕ ਬਈ।
ਇੱਥੇ ਤਾਂ ਮਿਲਦੇ ਆ।
ਇੱਥੇ ਨੌਕਰੀ ਮਿਲਦੀ ਨਹੀਂ ਉੱਥੇ।
ਆਹੋ, ਇਹਨੂੰ ਮਰਿਆ ਜਾ ਉਹ ਹਨਾ।
ਨਹੀਂ, ਹੁਣ ਜਿਵੇਂ ਉਹ ਗਿਆ ਲਖਵਿੰਦਰ ਸਾਡੇ ਡਰਾਈਵਰੀ ਦੇ ਕੰਮ ਤੇ ਬੜਾ ਪੈਸਾ ਵਾ। ਰਹਿਣ ਦੇਣਾ, ਠੋਕ ਦੇਣਾ ਕੋਈ ਉਤਰ।
ਤੋੜਤਾ ਓਏ।
ਟੁੱਟਣ ਨੂੰ ਇਹ ਬਹੁਤ ਨਵਾਂ ਸੀ।
ਤੇ ਹੋਰ ਐਡਾ ਪੁਰਾਣਾ ਵੀ ਨਹੀਂ ਜਿੱਡਾ ਤੁਸੀਂ ਕਹੀ ਜਾਂਦੇ ਆ। ਖਤਮ ਹੀ ਕੰਮ।
ਹੱਥ ਨਾ ਖਾ ਲਿਓ ਹੁਣ ਥੱਲੇ।
ਸਾਡਾ ਬਾਈ ਪਾਈ ਹੱਥ ਯਾਰ।
ਚੱਲ
ਟੁੱਟੇ ਹੀ ਆ ਇਹ।
ਉਹ ਓਏ ਆ ਜੂਗਾ ਕਿਤੇ ਕੰਮ, ਦੱਸ ਭੰਨ ਦਿਓ।
ਇਹ ਭਣ ਦੇਣਾ ਹੀ ਆ।
ਚਲਾਵਾਂਗੇ।
ਚੜਾਓ ਹੁਣ ਇਹਨੂੰ ਤਾਂ ਮੜੇ ਜਾ।
ਟੈਂਕੀ ਟੈਂਕੀ ਟੂੰਕੀ ਟੈਂਕੀ ਟੂੰਕੀ ਰੱਖਣ ਦਾ ਦੱਸ ਇਹਨੂੰ ਕੀ ਹੋਇਆ?
ਕੀ ਆਊਗਾ ਇਹ?
ਮਾਰੋ ਜ਼ੋਰ, ਮਾਰੋ।
ਭਾਦਾ ਟੈਂਕੀ ਸਣੇ ਟੈਂਕੀ ਆ ਜਾਊਗਾ।
ਲੈ
ਉਹ ਬੱਜਰੀ ਦੇ ਛੱਡ ਕੇ
ਇੱਧਰ ਲਾ ਦੋ ਖੰਡ ਨਾਲ।
ਉੱਧਰ ਲਾ ਦੋ ਫਿਰ, ਘਮਾਓ ਇਹਨੂੰ।
ਆ ਬੇਕਾਰ ਆ ਪੱਥਰ ਜਿਹਾ।
ਇੱਥੋਂ ਫੇਰ ਸਾਨੂੰ ਚੱਕ ਕੇ ਤਾਂ ਕਰਵਾਉਂਗਾ।
ਖੜ ਜਾ, ਪੁੱਛਦੇ ਆ। ਆਹ
ਬੇਕਾਰ ਹੀ ਆ,
ਹੈ
ਸਰਕਾਰੀਆਂ ਨੂੰ ਮੈਂ ਆਖੀ ਜਾਂਦਾ
ਬੇਕਾਰ ਹੀ ਆ, ਹੁਣ ਕੰਮ ਦਾ ਥੋੜੀ ਹੈ।
ਜਾਣ ਦੇ ਕੋਈ ਬੱਜਰੀ ਦੇ।
ਬੱਦੀ ਦੇ ਇੱਥੇ ਕਿਹੜਾ ਰੱਖ ਲੋ, ਇੱਥੇ ਸਿਰ ਵਿੱਚ ਕਰਦਾ
ਇੱਥੇ ਸੱਟ ਲਾ, ਫਿਰ ਵਿੱਚ ਸੱਟ ਦਾਂਗੇ।
ਪਾਸੇ ਰੱਖ ਲੋ।
ਉਰੇ ਨੂੰ ਉਰੇ ਨੂੰ ਸੱਟ ਦੇ ਆਸੂ ਵੱਲ ਨੂੰ।
ਯਾਰ ਗੱਲ ਸੁਣ, ਇਹ ਨਾਲ ਲਾ ਦੇ ਫਿਰ ਲਾਉਣਾ ਤਾਂ ਉਹ ਪਰੇ ਕਰਕੇ ਲਾ ਦੇ।
ਦੇ
ਇਹ ਆਇਆ ਕਰਨੀਆਂ ਆਪਾਂ ਇੱਥੋਂ
ਲੋੜ ਹੀ ਨਹੀਂ, ਇੱਥੇ ਪਿਆ ਰਹਿੰਦੇ ਫਿਰ ਨਹੀਂ ਚਾਹੀਦਾ।
ਇੱਥੋਂ ਪਾਸੇ ਕਰ ਦੀ।
ਬਾਈ ਛੱਡ ਦੇ ਕਰੇ ਨੂੰ ਦੱਸ।
ਹੌਲੀ ਹੌਲੀ
ਮੇਰੇ ਉੱਤੇ ਛੱਡਤਾ ਦੋਵਾਂ ਨੇ।
ਇਹ ਕੱਲ ਨੂੰ ਵੇਚਾਂਗੇ।
ਪਹਿਲਾਂ ਉਦੋਂ ਸੰਭਾਲ ਕੇ ਰੱਖਿਆ।
ਤੇਰਾ ਸਰੀਰ
ਸੰਭਾਲਣਾ ਹੀ ਹੁੰਦਾ, ਗਲ ਜਾਂਦੇ ਟਾਈਮ ਪੈ ਕੇ
ਆ ਕੱਢ ਦੇ ਨਾਲ ਨਾਲ ਇੱਟਾਂ। ਇਹ ਕੱਢ ਦੇਣਗੇ ਮੁੰਡੇ,
ਆਪੇ ਕੱਢ ਦੇਣਗੇ।
ਆਹ ਨਾ ਨੀਹਾਂ ਵਾਲੀਆਂ ਯਾਰ, ਪੈਪ ਵਾਲੀਆਂ ਸੱਚੇ ਤਾਂ।
ਕੱਢ ਦੇਣ ਕੱਢ ਦੇਣਗੇ, ਕੋਈ ਨਹੀਂ
ਪੈਪ ਵੀ ਕੱਢ ਲੈ ਕੋਈ ਨੀ, ਪੈਪ ਵੀ ਕੱਢ ਲੈ, ਉੱਤੇ ਹੀ ਆ ਪੈਪ ਇਹ। ਉਹ ਹੀ ਰੱਖੀ ਆ।
ਮਿੱਟੀ ਚੱਕਣੀ ਪੈਣੀ ਆ, ਕੱਢ ਦਿੰਨੇ ਬਾਅਦ ਚ।
ਕੱਢ ਲਾਂਗੇ। ਉਹ ਜੋ ਕੱਢਣ ਗਿਆ ਨਹੀਂ ਚੱਕ ਦੇਣਗੇ।
ਆ ਚੱਕ ਲੋ ਸਾਰੀਆਂ ਲੱਕੜਾਂ ਲੁੱਕੜਾਂ ਜਾਣਾ ਸਾਰਾ ਕੁਝ ਪਾਸੇ ਖਾਲੀ ਕਰ ਦਿਓ ਇਹਨੂੰ।
ਕਹੀ ਤਾਂ ਨਾ ਤਾਂ ਲੱਕੜਾਂ ਲੁਕੜਾਂ ਤਾਂ ਚੱਕ ਦੋ, ਹੋਰ ਨਹੀਂ।
ਚੱਕ ਲੋ, ਸਭ ਬਣਾਵਾਂਗੇ, ਰੋਟੀ ਬਣਾਵਾਂਗੇ।
ਬਹੁਤ ਆ ਅੱਗੇ ਰੋਟੀ ਦੋ ਲੱਖ ਰੁਪਏ ਖਾਣੀ ਤੇ ਹੋਰ ਆ ਇੱਕ
ਉਹ ਕੋਈ ਲੈ ਕੇ ਬਹੁਤ ਨਹੀਂ ਹੁੰਦੀਆਂ ਲੱਕੜਾਂ, ਘੱਟ ਹੀ ਜਾਂਦੀਆਂ।
ਲਿਆ ਲਿਆ ਮੁੰਡਿਆ, ਬੱਤਾ ਲਿਆ, ਬੱਤਾ ਵੀਰਾ, ਬੱਤਾ ਆਇਆ।
ਲਿਆਓ ਓਏ ਕੋਕ ਲਿਆਓ, ਨਾਲੇ ਗਲਾਸ ਲਿਆਓ ਚੰਗਾ। ਉਰੇ ਲਿਆ ਉਰੇ। ਲੇਬਰਾਂ ਚ ਮਹਾ ਫਸਾਈ ਆ, ਲਾਲਚ ਲੂਲਚ ਦੇ ਕੇ, ਲਾਲਚ ਲੂਲਚ ਦਿੱਤੇ ਇਹਨਾਂ ਨੂੰ।
ਉਹ ਝੂਟੇ ਦੇ ਰਹੇ ਆ ਬਾਈ।
ਪੀ ਪੱਤਾ ਪੀ। ਦੋ ਲੀਟਰ ਵਾਲੀ ਚਕਾਉਂਦੀ ਆ ਇਸ ਟਾਈਮ, ਹੁਣ ਥੋੜੀ ਲੱਗਦਾ।
ਕੋਕ ਦੀ ਸੇਵਾ ਗਰੀਬ ਸੰਗਤ ਨੂੰ। ਇਹ ਉਹ ਗੱਲ ਆ,
ਇਹ ਗਲਾਸ
ਆਹ ਚਲੋ ਬਾਲਾ ਹੰਬਲਿਆ ਪਿਆ।
ਹਾਥੀ ਵਾਲਾ ਕੰਮ ਆ, ਵਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ।
ਨਹੀਂ ਨਹੀਂ,
ਆਖਰੇ ਜਾਓਗੇ ਨਾ ਤਾਂ ਮੱਤੇ ਜਾਣਾ।
ਹਜੇ ਹੋਇਆ ਨਹੀਂ ਟਾਈਮ, ਟਾਈਮ ਨਹੀਂ ਹੋਇਆ ਹਜੇ ਅੰਕਲ।
ਮੱਤੇ ਜਾਓ ਜੀ ਮੱਤੇ।
ਹੱਥ ਨਾਲ ਹੱਥ ਨਾਲ ਦਾ ਟਾਈਮ ਨਹੀਂ ਹੋਇਆ।
ਪੱਤੀ ਹੋਣੀ ਨਾ।
ਆ ਲੈ ਰਮਾਨ ਸੁਖੀ ਦੀ ਹੈ।
ਆਪਣਾ ਹੀ ਕੋਕ ਆ ਗਿਆ।
ਹਾਂਜੀ ਸਰ, ਹੋਰ
ਗੁਰੂ ਜੀ
ਆਹ ਲਓ ਜੀ ਉਸਤਾਦ, ਬੱਸਾ ਪੀਓ।
ਆਹ ਦੇਖੇ ਜੀ, ਇਹ ਚਕਾਇਆ ਇਹ ਬਈ ਆਹ
ਹੈਂ, ਲਾਓ ਲਾਓ, ਕੋਈ ਨਹੀਂ, ਚਕਾ ਦਿੰਦਾ ਮੈਂ। ਮਿੰਟ ਦੋ ਦੋ।
ਨਹੀਂ ਕਰਿਆ ਸਾਰੇ ਤੇ
ਹਾਂ, ਸਹੀ ਹੈ, ਸਹੀ ਹੈ, ਚਲੋ ਆਓ ਜੀ। ਪਹਿਲਾਂ ਹੀ ਚੱਲ ਦੋ ਜੀ।
ਇਹ ਨਹੀਂ ਚਾਹੀਦਾ ਭਰ ਕੇ ਜਾਣਾ।
ਪਹਿਲਾਂ ਤਾਂ ਉਹਨਾਂ ਨੂੰ ਗਈਆਂ, ਕੰਧ ਵੀ ਢਾਵਾਂਗੇ ਆਪਾਂ ਸ਼ਾਇਦ। ਆ ਕੰਧ ਵੀ ਆਪਾਂ ਢਾਵਾਂਗੇ। ਹੋਰ ਪੀਲਾ ਯਾਰ, ਪੀਲਾ ਜਿਹੜਾ ਚੱਬਣਾ ਤੇ
ਇਹ ਵੀ ਕਹਿੰਦਾ
ਪੀਲਾ ਕੋਈ ਨਹੀਂ, ਪੀਲਾ ਤੂੰ ਯਾਰ ਐ ਕਿਉਂ ਕਰਦਾ? ਹੋਰ ਮੰਗਾਵਾਂਗੇ ਆਪਾਂ ਦੋ ਲੀਟਰ ਵਾਲੀ ਹੈਗੀ।
ਆਥਰੂ ਆਉਂਦਾ
ਅੱਛਾ ਹੋ ਗਿਆ। ਹਲੇ ਪਾ।
ਆ ਵੇ।
ਠੀਕ ਆ, ਓਕੇ ਓਕੇ, ਫਰੈਸ਼ ਹੋ ਗਏ।
ਛੱਡ ਦੋ ਗਲਾਸ, ਛੱਡ ਦੋ, ਛੱਡ ਦੋ ਗਲਾਸ,
ਚਲੋ ਫਿਰ ਲਿਆਓ ਚੱਕ ਕੇ। ਉਹ ਚੱਕੋ, ਇੱਕ ਮਿੰਟ, ਕੂੜਾ ਇਹ ਚੱਕੋ ਸਾਰਾ,
ਛੱਡ ਦੋ ਗਲਾਸ।
ਕੀ ਚੱਕੀ ਆ?
ਕੂੜਾ ਉਹ ਚੱਕੋ, ਕੂੜਾ ਸਾਰਾ।
ਚੱਕਦੇ ਹੀ ਨਹੀਂ।
ਚੱਲ ਚੱਲ ਚੱਲ, ਜਾਣ ਦੇ, ਕੋਈ ਨਹੀਂ ਤਾਂ ਭਰ ਜਾਂਦੇ ਇੱਕ ਅੱਧੀ ਤੇ ਫਿਰ। ਚੱਲ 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 ਚੱਲ, ਗਈ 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 ਬਈ।
ਠੀਕ ਆ।
ਥੱਲੇ ਵਾਲੀਆਂ ਟੁੱਟਣਗੀਆਂ ਨਾ।
ਇੱਧਰ ਗਈ ਯਾਰ।
ਹੈਂ?
ਮੈਂ ਨਹੀਂ ਟੁੱਟਦੀ, ਇੱਕ ਇੱਕ ਛੱਡ ਦੇ ਨਾ, ਉਹ ਟੁੱਟਦੀ ਆ ਸਾਨੂੰ।
ਹਾਂ, ਬਾਕੀ ਇਹ ਗਾਰੇ ਚ ਹੀ ਸੀ ਇਹ ਤਾਂ।
ਗਾਈ ਟੁੱਟਦੀ ਉਹ ਸੀਮਟ ਵਾਲੀ।
ਉਹ ਵੀ ਸਟਾ ਦੇਣ ਮਾਰ ਕੇ ਉਹਦਾ ਧੱਕਾ। ਚੱਲ ਚੱਲ, ਐ ਬਾਹਰਲੀ ਹਲੀ ਹਿਲਦੀ ਆ। ਹਾਂ, ਊਂ ਕੱਢ ਲਾ। ਆ ਆ ਬਾਹਰ ਚ ਸੱਟ ਦੇ, ਉਰਲੇ ਪਾਸੇ ਬਾਹਰ ਚ।
ਨਾ ਆ ਇੱਕ ਨਾ ਜਾਂਦੇ।
ਚੱਲ ਚੱਲ,
ਕੀ ਗੱਲ ਕਰ, ਬਸ ਰੱਖੀ ਹੁਣ ਥੋੜੀ ਹੁੰਦੀ।
ਆ ਬਾਹਰ ਜਾ ਸਿੱਟ ਦੇ।
ਇਹ ਜ਼ਿਆਦਾ ਇੱਟਾਂ ਦਾ ਦੂਜੂ ਕਰਦਾ ਹਨਾ, ਸੀਮੈਂਟ ਤੇ ਬਾਲੀਆਂ ਉਹ ਕਰ।
ਹੈਂ,
ਆ ਬਾਹਰ ਦੁਬਾਰਾ ਲਾਏ
ਆ ਬਾਹਰ ਦੁਬਾਰਾ ਲਾਈ ਸੀ ਨਾ।
ਆ ਵੀ ਲਾ ਰਹੇ ਸੀ ਸੀਮੈਂਟ।
ਹਾਂ, ਇਹ ਵੀ ਗਾਉ ਚ ਸੀ, ਸੀਮੈਂਟ ਚ।
ਤਾਂ ਇਹ ਉਹ ਕਰਦਾ ਇਹ ਸੀਮੈਂਟ ਤਾਰ ਕਿਤੇ ਬਾਲੀ ਦੋ ਇੱਕ ਤਾਂ ਭਰਦੇ ਹੀ ਨਹੀਂ ਹੁੰਦਾ ਇਹ।
ਹੂੰ
ਇਹ ਤਾਂ ਦੂਸਰੀਆਂ ਨਾਲ ਆਹੀ ਸਾਫ਼ ਕਰਾਂ ਪਹਿਲਾਂ।
ਹੂੰ
ਇਹ ਜਾਂਦੀ ਏ।
ਆਪਾਂ ਨਿਕਲ ਗਿਆ ਬਸ।
ਬਸ ਲੈ ਬਸ ਲੈਂਟਰ ਲੈਂਟਰ ਵੇਖ ਜਾਂਦੇ ਚੱਕ ਸਰੀਆ ਦਾ ਵੇਚ ਦੇ, ਵੇਚ ਦੇ ਸਰੀਆ।
ਸਰੀਆ ਕਿਹੜਾ ਹੀ ਇਹ ਹੂੰ ਵੇਚਣਾ ਕਿਵੇਂ ਪਾ ਦਾਂਗੇ ਵਿੱਚ ਇੱਕ ਅੱਧਾ ਯਾਰ, ਸਾਫ ਹੀ ਹੈ।
ਓਏ ਬਾਹਰ
ਕਿਉਂ, ਇਹ ਮਜ਼ਬੂਤੀ ਵੱਧ ਆਊਗੀ ਯਾਰ।
ਆ ਲੈ ਯਾਰ।
ਏਦਾਂ ਕਰਦਾ ਤੂੰ, ਕੋਈ ਨਹੀਂ,
ਹੂੰ
ਏਦਾਂ ਕਰਦਾ ਭਰਾਵਾ। ਇਹ ਦੁਕਾਨ ਪਹਿਲਾਂ ਨਾ ਉਹਦੀ ਨਹੀਂ ਸੀਗਾ ਜਿਹੜਾ ਪਾਲਾ ਸੇਠ, ਜਾਣਦਾ?
ਹਾਂ।
ਉਹ ਪਾਲਾ ਸੇਠ, ਰਾਜੂ ਦਾ ਡੈਡੀ,
ਹਾਂ
ਉਹਦੀ ਦੁਕਾਨ ਸੀ ਇੱਥੇ ਕਰਿਆਨੇ ਦੀ, ਉਹਨੇ ਕੀਤੀ ਸੀ।
ਇੱਥੇ
ਹਾਂ, ਉਹਨੂੰ ਪਾ ਕੇ ਦਿੱਤੀ ਸੀ ਦੁਕਾਨ। ਇਹ ਹੈਗੀ ਗੱਲ ਨੱਬੇ ਨੱਬੇ ਦੀ, ਨੱਬੇ ਨੱਬੇ ਦੀ ਗੱਲ ਆ ਇਹ।
ਫੇਰ ਕਹੀ ਚੱਕ।
ਆਹ ਸਿੱਟਣਾ ਤਾਂ ਧੱਕਾ ਲਾਓ ਯਾਰ, ਆਹ ਸਿੱਟੋ ਤੁਸੀਂ।
ਆ ਉਧਰੋਂ ਯਾਰ, ਆ ਸੱਬਲ ਚੱਕ ਲਈ ਸਵਾਰ ਲੈ।
ਪੱਟੀ ਆ ਯਾਰ,
ਉਹ ਤਾਂ ਖੋਲ ਲੈਂਦੇ ਐਂਗਲ ਜਿਹਾ ਤੁਹਾਡਾ।
ਉਹ ਐਂਗਲ ਉਂਗਲ ਤੂੰ ਜਾਣ ਦੇ,
ਸਾਰੇ ਥੱਲੇ ਜਾਣਗੇ ਐਂਗਲ ਹੁੰਦੇ।
ਉਹਨੇ ਜਵਾਕਾਂ ਨੂੰ ਪਾਸੇ
ਪਾਸੇ ਹੀ ਆ ਜਵਾਕ ਤਾਂ, ਤੂੰ ਇੱਧਰ ਆ।
ਮੈਂ ਕੋਲ ਸੈਂਡ ਕਰਨ ਨੂੰ ਆਖਿਆ ਸੀ ਗੁਰੂ ਯਾਰ।
ਉਹ ਕਰਾਂਗੇ ਯਾਰ ਸੈਂਡ ਵੀ,
ਕੀ ਪਤਾ ਕਦੋਂ ਕਰੋਗੇ ਯਾਰ।
ਕੰਮ ਤਾਂ ਕਰ ਲੋ ਪਹਿਲਾਂ।
ਬਈ ਇੱਥੇ ਪਾ ਲਾ ਉਹ।
ਰੱਤਾ ਪਾ ਲਿਓ ਉਧਰ, ਮੈਂ ਚੈੱਕ ਕਰਨਾ।
ਨਹੀਂ ਨਹੀਂ, ਉਧਰ ਨਹੀਂ ਲੋੜ, ਉਧਰ ਤਾਂ ਤਿੰਨ ਜਣੇ ਨੂੰ ਖੜ ਜਾ, ਧੱਕਾ ਮਾਰੋ। ਇੱਥੋਂ ਪਾ ਸੱਬਲ।
ਹਾਂ,
ਇਧਰੋਂ ਪਾਉ ਕੱਟਾ ਤੋਂ।
ਨਹੀਂ, ਇੱਧਰ ਉਰਲੇ ਪਾਸੇ ਨੂੰ ਪਾ, ਬਾ ਪਰੇ ਨਾ ਪਾ।
ਆਓ ਯਾਰ, ਨਹੀਂ ਨਾਲ ਆ ਜਾ, ਆ ਲੱਗਾ, ਆ ਜਾ, ਤੇਰੇ ਕੋਲ ਆਵਾਂ।
ਇੱਥੇ ਬੱਤਾ ਪਾਲਾ ਇੱਧਰ।
ਇੱਧਰ ਬਾਹਰ ਬਾਹਰ ਦੀ ਪਾਈ ਆ ਨਾ।
ਤੁਹਾਨੂੰ ਦੱਸਾਂਗੇ ਨਾ, ਬੱਤੇ ਵੀ ਸਾਰੇ ਤਾਂ ਰੱਖਣ ਦੇ ਹਨਾ ਤੁਸੀਂ।
ਤਰੀਕਾ ਇਹਨਾਂ ਨੂੰ
ਚਲੋ ਬਈ, ਪੱਟੀਓ ਤੇ ਜਾ ਗੋਪੀ ਕੋਲੇ।
ਉਧਰ ਚੱਲ ਬਈ।
ਥੋੜੇ ਮਨਾ ਜਾਣਾ।
ਹਾਂ, ਲਾਓ ਧੱਕੇ ਲਾਓ।
ਪਰੇ ਕਰ ਗੀਤੂ ਨੂੰ, ਪਿੱਛੇ ਕਰ ਲੈ ਯਾਰ।
ਪਿੱਛੇ ਕਰ ਲਾ ਬਾਈ ਇਹਨੂੰ ਜਵਾਬ।
ਗੋਪੀ, ਧਿਆਨ ਰੱਖੋ ਮਾੜਾ। ਉਧਰ ਦੇ ਦੇ ਇੱਕ ਸੱਬਲ ਉਹਨਾਂ ਨੂੰ, ਉਧਰੋਂ ਜ਼ਿਆਦੇ ਆ ਨਾ ਪੈਰ 'ਚ।
ਬਈ ਉਹਦਾ ਸੱਬਲ ਹੋ ਇੱਥੇ, ਹਾਂ।
ਪਰੇ ਨੂੰ ਰਹੋ ਜਾ ਮਾੜਾ ਜਿਹਾ ਗੋਪੀ।
ਨਿਕਲ ਜਾਣਾ ਇੱਥੇ।
ਖੜੇ ਗਾੜ ਦਿੰਦੇ, ਖੜੇ ਖੜੇ ਗਾੜ ਦਿੰਦੇ ਸੱਬਲ ਇੱਧਰ। ਇੱਕ ਮਿੰਟ, ਇੱਥੇ ਨਹੀਂ ਯਾਰ ਲੋਟ ਆਉਣੀ ਬਈ।
ਥੱਲੇ ਲਾ- ਥੱਲੇ ਲਾ ਥੱਲੇ।
ਬਾਲੀ ਥੱਲੇ ਵੀ ਨਹੀਂ ਆਵੇ ਤੇੜਾ ਇੱਥੇ। ਹਾਂ, ਸਹੀ ਲਾਈ ਆ ਬਾਈ।
ਕੰਮ ਹੀ ਇਹਨਾਂ ਦਾ ਇਹ ਹੈ, ਢਾਉਣ ਦਾ ਕੰਮ ਹੀ ਇਹ, ਬਣਾਉਣ ਦਾ ਨਹੀਂ ਕਰਦੇ। ਮੈਂ ਕਿਹਾ ਕਹਿੰਦਾ ਬਣਾਉਣ ਦਾ ਵੀ ਸਿੱਖ ਲਓ।
ਤੁਸੀਂ ਉੱਧਰ ਜਾਓ, ਮੈਂ ਖੜਦਾ ਇੱਧਰ।
ਇੱਧਰ ਆ ਜਾਓ।
ਕਿੰਨੇ?
ਪਰ ਪਿੱਛੇ ਨਾ ਹਟ ਜੇ ਮੇਰੇ ਭਾਈ, ਉੱਧਰ ਨੂੰ
ਹੈਲੋ।
ਕਿਤੇ ਮੈਨੂੰ ਥੱਲੇ।
ਹਾਂ।
ਕਿਹੜੇ ਦੇ ਭੇਜਿਆ ਸਕੈਨਰ?
ਦੋ ਗ੍ਰਾਮ ਵੱਧ ਭਿਉਂ ਕੇ ਸ਼ੁਰੂ ਕਰਦੇ ਆ ਜੀ, ਜ਼ੋਰ ਪਰਖੇ ਆ।
ਕੰਧ ਤੇ ਲੈ ਨਾ ਲੱਗੇ।
ਉਹ ਬਹੁਤ ਦੂਰ ਆ ਇਹਨਾਂ ਦੀ ਤਾਂ। ਆਪਣੀ ਉਹ ਪਰਲੀ ਨਾ ਡਿੱਗ ਪਏ।
ਹਾਰ ਗਏ।
ਲੱਗ ਜੂਗਾ ਅੱਜ ਜ਼ੋਰ ਪਰਖਿਆ ਨਾ ਮੁੰਡਿਆਂ ਦਾ। ਏ ਚਲੋ।
ਬਸ ਇੰਨਾ ਕੰਮ ਸੀ।
ਹੈਂ?
ਹੁਣ ਨਿਕਲ ਹੁੰਦਾ ਮੜਾ, ਹੁਣ ਤਾਂ ਹੀ ਰਹੂਗਾ ਇਹ।
ਓ ਯਾਰ ਬੀਮ, ਇਹ ਇਹ ਬੀਮ ਤਾਂ ਹੀ ਆਜੂਗਾ ਵਿੱਚ ਕਿ ਨਹੀਂ?
ਬੀਮ ਆ ਇਹ, ਇੱਟਾਂ ਨਹੀਂ।
ਨਿਕਲ ਜਾਣਗੇ ਇੱਟਾਂ।
ਬੀਮ ਆ ਯਾਰ ਇਹ ਤਾਂ।
ਬੀਮ ਆ, ਦੋ ਚਾਰ ਇੱਟਾਂ ਹੀ ਆ।
ਕੁਛ ਨਹੀਂ ਹੋਣੀਆਂ ਪੁਰਾਣੀਆਂ ਪੁਰਾਣੀਆਂ, ਕੁਛ ਨਹੀਂ।
ਥੱਲੇ ਨੀ ਨੂੰ ਚ।
ਨੀਟ ਕੰਮ ਆਉਣਗਾ ਪੁਰਾਣਾ। ਤੂੰ ਇੱਥੇ ਰੱਖ ਦਿਆਂਗੇ ਵਿਚਾਲੇ ਜੀ।
ਆਹੋ, ਐਂ ਕਹਿਣਾ।
ਰੱਖ ਦਿਆਂਗੇ ਅੱਧਾ ਕੁ।
ਟੁੱਟਣਾ ਹੀ ਨਹੀਂ ਇਹਦਾ ਐਡਾ।
ਨਹੀਂ ਟੁੱਟਣਾ ਨਹੀਂ, ਰੱਖ ਦਿਆਂਗੇ ਬਸ, ਕੋਈ ਨਹੀਂ, ਕੋਈ ਇੱਥੇ ਅੱਧ ਵਿਚਾਲੇ ਜੇ ਰੱਖ ਦਿਆਂਗੇ, ਅੱਧਾ ਫਿਰ ਪਾ ਦਿਆਂਗੇ ਐ ਆ ਵੀ।
ਇਹ ਸੱਟਦਾ ਹੈ, ਇਹ ਢਾਉਂਦੇ ਆ ਚੀਜ਼ਾਂ, ਬਣਾਉਂਦਾ ਨਹੀਂ ਕੋਈ।
ਆਹ ਆਹ
ਚਾਬੀ ਨਾਲ ਖੋਲ ਲੋ ਨਹੀਂ।
ਹਾਂ, ਐਂਗਲ ਤੇ ਖੋਲ ਗੋਪੀ, ਲਿਆ ਕੇ ਚਾਬੀ ਓਏ।
ਮਾਰ ਥੋੜਾ ਇੱਥੇ ਯਾਰ।
ਚਾਬੀਆਂ ਕਿਹਨੇ ਦੇਖੀਆਂ ਇਸ ਵੇਲੇ?
ਜਾਂ ਥੋੜਾ ਮਾਰ ਮਾਰ ਕੇ ਆਪਾਂ ਦੇ ਟਾਈਂਗਾ।
ਤਾਂ ਹੀ ਥੋੜਾ ਆ।
ਲਾ ਦੇ ਕਾਗਜ਼।
ਆ ਦੇ ਥੋੜਾ ਮੁੰਡੇ ਨੂੰ।
ਕੰਮ ਆ ਜਾਣਗੇ ਸਾਰੇ, ਠੀਕ ਹੈ।
ਹੈਂ?
ਆਹ ਕੰਮ ਆਊਗਾ ਪਹਿਲਾਂ।
ਪ੍ਰੇਮ।
ਆਹ ਤੇਰੇ ਉਹ ਤਾਂ ਨਹੀਂ ਹੋਣਾ, ਆਹ ਆ ਜਾਣਗੇ ਕੰਮ।
ਸਾਈਡਾਂ ਵਾਲੇ, ਸਾਈਡਾਂ ਵਾਲੇ ਐਂਗਲ ਦੇ।
ਹਾਂ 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 ਆ ਜਾਣਗੇ।
ਆ ਵੀ ਮਜ਼ਬੂਤ ਭਾਈ ਅਜੇ ਪੂਰੇ ਆ।
ਇਹ ਕੋਈ ਨਹੀਂ, ਵੇਖ ਲਾਂਗੇ ਤਾਂ ਕੋਠੇ ਤੇ ਲੈ ਜਾਏ।
ਐਟ ਬੰਨ ਕੇ ਐਟ।
ਇੱਟ ਹੈ ਨਹੀਂ ਇੱਥੇ।
ਬੀਮ ਹੈ ਵਿਚਾਲੇ ਆ।
ਭੰਨ ਦੇ ਕਿਹੜਾ ਕਿੰਨੀ ਕਿੰਨਾ ਕਾ ਇਹ?
ਨਹੀਂ ਯਾਰ।
ਹਾਂ, ਬੀਮ।
ਖੁੱਲ ਜੂਗਾ ਨਾ।
ਓਏ ਇੱਥੋਂ ਤੱਕ ਆ ਬੀਮ ਤਾਂ ਇੱਥੋਂ ਸ਼ੁਰੂ ਹੁੰਦਾ ਭਰਾਵਾ, ਉਹਦਾ ਇੱਥੋਂ ਹੀ ਆ।
ਓਏ ਆ ਬੀਮ ਹੀ ਆ ਵੇ।
ਬੀਮ ਆ।
ਮੈਨੂੰ ਲੱਗਦਾ ਤੂੰ ਇਹਨਾਂ ਨੇ ਪਾਇਆ ਨਹੀਂ ਨਾ ਆਪਦੇ ਘਰੇ, ਤਾਂ ਕਰਕੇ ਇਹਨੂੰ ਪਤਾ ਨਹੀਂ।
ਪਾਏ ਆ, ਚਾਰੇ ਪਾਸੇ ਬੀਮ ਹੀ ਪਾਏ ਆ।
ਬੀਮ ਨਾ ਪਾਏ ਆ ਤੁਸੀਂ।
ਇਹ ਲੱਕ ਨਹੀਂ ਪਾਈ ਤੁਸੀਂ, ਬੀਮ ਕਹੀ ਨਾ।
ਮੈਂ ਹੈ ਨਹੀਂ ਸੁਣਾ ਹੈ ਕਹਿ ਦੋ।
ਕੱਢ ਦੇ ਚਾਬੀ ਲਿਆਉਣ ਦੇ ਆ ਕਲਾਸ ਤੇ।
ਤਾਜ਼ੀਆਂ ਹਾਂ ਵੇ, ਇੱਟਾਂ ਜਮਾ ਨਹੀਂ ਖਰਾਬ ਯਾਰ, ਬਰਫੀ ਵਰਗੀਆਂ।
ਕਾਜੂ ਕਤਲੀ ਵਰਗੇ ਆ।
ਗਾਰੇ ਤਾਂ
ਇਹ ਕੋਠੇ ਤੇ ਰੱਖੋ।
ਇਹ ਵੀਰੇ ਉਤਰੀ ਲਵਾ ਦਿਆਂਗੇ ਯਾਰ।
ਇੱਧਰ।
ਮੂਹਰੇ ਛੱਡ ਦੇਣੇ ਤਾਂ ਭੈਣ ਖਰਾਬ ਹੀ ਹੋ ਜਾਣੀ, ਚਾਦਰ ਚ ਪਾ ਦਾਂਗੇ। ਨਹੀਂ ਲਾਵਾਂਗੇ, ਫੈਬਰੀ ਲਾਵਾਂਗੇ।
ਵਧੀਆ ਬਣ ਹਰੇ ਰੰਗ ਦੀ।
ਅੱਗੇ ਗੇਟ ਖਰਾਬ ਹੋ ਗਏ ਆ।
ਅੱਜ ਦੇ ਦਿਨ ਦੀ ਹੋ ਗਈ ਸਮਾਪਤੀ। ਥੋੜ੍ਹੇ ਜਿਹੇ ਕੰਮ ਬਾਹਰ ਸੀਗੇ, ਉਹ ਬਾਹਰੋਂ ਜਿਹੜੇ ਕੰਮ ਸੀਗੇ ਕਰਨ ਵਾਲੇ ਉਹ ਬਾਹਰ ਦੀ ਬਾਹਰ ਕਰ ਆਂਦੇ, ਠੀਕ ਆ। ਤੇ ਘਰੇ ਆ ਕੇ ਵੀ ਇੱਥੋਂ ਕੀਤੀਆਂ, ਪਹਿਲਾਂ ਤਾਂ ਇੱਟਾਂ ਅੰਦਰ ਲਿਆਂਦੀਆਂ ਚੱਕ ਕੇ, ਇੱਥੇ ਸਮਾਨ ਸੀ ਜਿਹੜਾ ਛੱਤ ਤੇ ਚੜ੍ਹਾਤਾ। ਇਸ ਤੋਂ ਬਾਅਦ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਠੀਕ ਹੈ ਜੀ।